ABP Sanjha, ਤੁਹਾਨੂੰ ਰੱਖੇ ਅੱਗੇ।
ਕੈਪਟਨ ਅਮਰਿੰਦਰ ਖੁਦ ਨੂੰ ਪਾਰਟੀ ਤੋਂ ਵੱਡਾ ਸਮਝਦੇ ਨੇ। ਪਹਿਲਾਂ ਇਹ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਕਹੀ, ਹੁਣ ਵੇਖੋ ਨਾ, ਬਾਜਵਾ ਦੀ ਵੇਖੋ ਵੇਖੀ ਵਿਰੋਧੀ ਵੀ ਕੈਪਟਨ ਅਮਰਿੰਦਰ ਸਿੰਘ ਬਾਰੇ ਇਹੀ ਕਹਿ ਰਹੇ ਨੇ। ਸੀਨੀਅਰ ਅਕਾਲੀ ਲੀਡਰ ਵਿਰਸਾ ਸਿੰਘ Valtoha ਨੇ ਬੋਲੀ ਬਾਜਵਾ ਦੀ ਜ਼ੁਬਾਨ।
ਇਹ ਕੋਈ ਪਾਰਟੀ ਦੇ ਵਿੱਚ, ਕੋਈ ਕਾਂਗਰਸ ਦੇ ਵਿੱਚ ਕੋਈ ਅਨੁਸ਼ਾਸਨ ਨਹੀਂ ਰਹਿ ਗਿਆ, ਕੋਈ ਆਦੇਸ਼ ਦੀ ਪਾਲਣਾ ਕਰਨ ਦੀ ਕੋਈ ਭਾਵਨਾ ਨਹੀਂ ਰਹਿ ਗਈ। ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਆਪਣੇ ਆਪ ਨੂੰ ਹਮੇਸ਼ਾ ਸੁਪਰੀਮ ਮੰਨਦੇ ਰਹੇ ਨੇ, ਤੇ ਅੱਜ ਉਹਨਾਂ ਨੇ ਜੋ ਕੁਝ ਕੀਤਾ ਆ, ਉਹਦੇ ਨਾਲ ਕਾਂਗਰਸ ਲੀਡਰਸ਼ਿਪ ਨੂੰ ਪਤਾ ਲੱਗ ਗਿਆ ਔਰ ਜਿਹੜੀ ਪੰਜਾਬ ਦੇ ਅੰਦਰ ਕਾਂਗਰਸ ਦੀ ਪੱਟ ਉਧਾੜ ਹੈ, ਉਹਦੇ ਨਾਲ ਕਾਂਗਰਸ ਜਿਹੜੀ ਹੈ ਨੀਚੇ ਹੀ, ਅੱਗੇ ਬਹੁਤ ਕਮਜ਼ੋਰ ਸੀ, ਹੁਣ ਜਿਹੜੀ ਹੈ ਉਹ ਖਤਮ ਹੋ ਜਾਊ।
ਬਾਜਵਾ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਉਣ ਦਾ ਝੰਡਾ ਚੁੱਕ ਅੱਜ ਕੈਪਟਨ ਸੋਨੀਆ ਗਾਂਧੀ ਨੂੰ ਮਿਲੇ। ਬਾਜਵਾ ਤੇ ਕੈਪਟਨ ਦੇ ਰਿਸ਼ਤੇ ਮੁੜ ਤੋਂ ਜਗ ਜ਼ਾਹਰ ਹੋਏ। ਅਜਿਹੇ ਕੌੜੇ ਰਿਸ਼ਤਿਆਂ ਤੇ ਵਿਰੋਧੀ ਵੀ ਕੌੜੀਆਂ ਟਿੱਪਣੀਆਂ ਕਰ ਰਹੇ ਨੇ।
ਇਹ ਕਿਸੇ ਸਿਧਾਂਤ 'ਚ ਨਹੀਂ ਬੱਝੇ ਹੋਏ ਲੋਕ, ਕਿਸੇ ਪਾਰਟੀ ਅਨੁਸ਼ਾਸਨ 'ਚ ਨਹੀਂ ਬੱਝੇ ਹੋਏ ਲੋਕ, ਇਹ ਕੇਵਲ ਤੇ ਕੇਵਲ ਸੱਤਾ ਦੇ ਭੁੱਖੇ ਨੇ, ਇਹ ਰਾਜ ਗੱਦੀਆਂ ਦੇ ਭੁੱਖੇ ਨੇ, ਜਿਹੜੀ ਕਿ ਇਹਨਾਂ ਨੂੰ ਪੰਜਾਬ 'ਚ ਮਿਲਣੀ ਵੀ ਨਹੀਂ। ਉਹਦੇ ਬਾਵਜੂਦ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਤਾਪ ਸਿੰਘ ਬਾਜਵਾ ਦੇ ਵਿੱਚ ਜਿਹੜੀ ਇਹ ਦੌੜ ਲੱਗੀ ਹੈ, ਤੇ ਇਹਦੇ ਕਰਕੇ ਜਿਹੜਾ ਕਾਂਗਰਸ ਦੇ ਜੋ ਹਾਲਾਤ ਨੇ, ਉਹ ਕਾਂਗਰਸ ਅੱਗੇ ਬੜੀ ਕਮਜ਼ੋਰ ਸੀਗੀ ਔਰ ਪੰਜਾਬ ਦੇ ਵਿੱਚੋਂ ਇਹਦਾ ਨਾਮੋ ਨਿਸ਼ਾਨ ਜਿਹੜਾ ਖਤਮ ਹੋਣ ਜਾ ਰਿਹਾ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।